ਇਸ ਵੇਲੇ ਦੀ ਬੇਹੱਦ ਵੱਡੀ ਖਬਰ, ਪੰਜਾਬ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਹੈ। ਪੰਜਾਬ ਪੁਲਿਸ ਨੇ ਵੱਡਾ ਐਨਕਾਊਂਟਰ ਕੀਤਾ ਹੈ। amritsar ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੰਡਿਆਲਾ ਗੁਰੂ ਦੇ ਵਿੱਚ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਲਗਾਤਾਰ ਮਾੜੇ ਅਨਸਰਾਂ ਤੇ ਪੰਜਾਬ ਪੁਲਿਸ ਨੇ ਸ਼ਿਕੰਜਾ ਕੱਸਿਆ ਹੋਇਆ ਹੈ। ਹੁਣ ਵੱਡੀ ਖਬਰ ਜੋ ਆ ਰਹੀ ਹੈ, ਜੰਡਿਆਲਾ ਗੁਰੂ ਦੇ ਵਿੱਚ ਐਨਕਾਊਂਟਰ ਹੋਇਆ ਹੈ। ਗੈਂਗਸਟਰ ਅੰਮ੍ਰਿਤਪਾਲ ਸਿੰਘ ਅਮਰੀ ਨਾਂ ਦਾ ਗੈਂਗਸਟਰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਰਿਕਵਰੀ ਲਈ ਲਿਆਂਦਾ ਗਿਆ ਸੀ। ਇੱਥੇ ਨਹਿਰ ਦੇ ਕੰਢੇ ਜਦੋਂ ਉਹ ਪਹੁੰਚਿਆ ਤਾਂ ਉਸਨੇ ਪੁਲਿਸ ਟੀਮ ਦਾ ਰਿਵਾਲਵਰ ਖੋਹ ਲਿਆ, ਪੁਲਿਸ ਟੀਮ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਟੀਮ ਨੇ ਵੀ ਫਾਇਰਿੰਗ ਕੀਤੀ। ਇਹ ਵੱਡਾ ਐਨਕਾਊਂਟਰ ਹੋਇਆ ਹੈ। ਜੰਡਿਆਲਾ ਗੁਰੂ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਅਕਸ਼ੇ ਫੋਨ ਲਾਈਨ ਤੇ ਮੌਜੂਦ ਨੇ। ਜੀ ਅਕਸ਼ੇ, ਕੀ ਹੈ ਪੂਰਾ ਮਾਮਲਾ, ਕਿਵੇਂ ਹੋਇਆ ਇਹ ਪੂਰਾ ਐਨਕਾਊਂਟਰ?
ਤਾਂ ਜੀ ਬਿਲਕੁਲ ਨਵਜੋਤ, ਜੇਕਰ ਅਸੀਂ ਦੇਖ ਲਈਏ ਇਸ ਐਨਕਾਊਂਟਰ ਨੂੰ ਤਾਂ ਜੋ ਅੰਮ੍ਰਿਤਪਾਲ ਸਿੰਘ ਅਮਰੀ ਆ ਉਸ ਨੂੰ ਰਿਕਵਰੀ ਵਾਸਤੇ ਪੰਜਾਬ ਪੁਲਿਸ ਵੱਲੋਂ ਲਿਆਇਆ ਜਾਂਦਾ ਹੈ। ਤਾਂ ਜਦੋਂ ਉਹ ਜੰਡਿਆਲੇ ਲਾਗੇ ਇੱਕ ਨਹਿਰ ਕੰਢੇ ਪਹੁੰਚਦਾ ਹੈ ਤਾਂ ਪੰਜਾਬ ਪੁਲਿਸ ਦਾ ਹੀ ਰਿਵਾਲਵਰ ਖੋਹ ਕੇ ਤਾਂ ਉਹਨਾਂ ਦੇ ਉੱਤੇ ਜੋ ਫਾਇਰਿੰਗ ਕਰ ਦਿੰਦਾ ਹੈ। ਤਾਂ ਇਸ ਫਾਇਰਿੰਗ ਦੇ ਵਿੱਚ ਜ਼ਰੂਰ ਇੱਕ ਜੋ ਪੰਜਾਬ ਪੁਲਿਸ ਦਾ ਅਧਿਕਾਰੀ ਆ ਉਸ ਦੇ ਉੱਤੇ ਜ਼ਰੂਰ ਗੋਲੀਆਂ ਲੱਗਦੀਆਂ ਨੇ, ਤਾਂ ਕਿਤੇ ਨਾ ਕਿਤੇ ਉਹ ਜ਼ਖਮੀ ਵੀ ਹੁੰਦਾ ਹੈ। ਪਰ ਇਹੋ ਜਿਹੀ ਜੋ ਵਾਰਦਾਤ ਹੋਣੀ ਤੇ ਕਹਿ ਸਕਦੇ ਮੌਕੇ ਦੇ ਉੱਤੇ ਜੋ ਐਸਐਸਪੀ ਵੀ ਉੱਥੇ ਪਹੁੰਚੇ ਨੇ ਨਵਜੋਤ।
ਜੀ ਜੀ।
ਤਾਂ ਹੁਣ ਐਸਐਸਪੀ ਜੋ ਨੇ ਉੱਥੇ ਮੌਕੇ ਦੇ ਹਾਲਾਤ ਦੇਖ ਰਹੇ ਨੇ, ਤਾਂ ਪਰ ਸੂਤਰਾਂ ਮੁਤਾਬਕ ਇਹ ਵੀ ਜਾਣਕਾਰੀ ਹੈਗੀ ਆ ਕਿ ਹਾਲੇ ਵੀ ਜਿਸ ਜਗ੍ਹਾ ਤੇ ਐਨਕਾਊਂਟਰ ਚੱਲ ਰਿਹਾ ਉੱਥੇ ਨਾ ਤਾਂ ਮੀਡੀਆ ਨੂੰ ਅਲਾਉਡ ਕੀਤਾ ਜਾ ਰਿਹਾ ਹੈ। ਤਾਂ ਉੱਥੇ ਕਹਿ ਸਕਦੇ ਹਾਂ ਕਿ ਹਾਲਾਤ ਹਾਲੇ ਵੀ ਕਿਤੇ ਨਾ ਕਿਤੇ ਜੋ ਕਹਿ ਸਕਦੇ ਕਿ ਬਹੁਤ ਨਾਜ਼ੁਕ ਬਣੇ ਹੋਏ ਨੇ। ਤਾਂ ਹਾਲੇ ਤੱਕ ਤਾਂ ਇੱਕ ਮੁਲਾਜ਼ਮ ਦੇ ਉੱਤੇ ਜ਼ਰੂਰ ਗੋਲੀਆਂ ਚੱਲੀਆਂ ਨੇ, ਪਰ ਮੌਕੇ ਦੇ ਹਾਲਾਤ ਵੇਖਣ ਵਾਸਤੇ ਜ਼ਰੂਰ ਐਸਐਸਪੀ ਉੱਥੇ ਪਹੁੰਚੇ ਨੇ। ਜੀ ਨਵਜੋਤ।
ਅਕਸ਼ੇ, ਕਿਹਾ ਜਾ ਰਿਹਾ ਕਿ ਢੇਰ ਕਰ ਦਿੱਤਾ ਹੈ ਅਮਰੀ ਨੂੰ, ਇਸ ਐਨਕਾਊਂਟਰ ਦੇ ਵਿੱਚ ਢੇਰ ਕਰ ਦਿੱਤਾ, ਇਸ ਦੀ ਜਾਣਕਾਰੀ ਮਿਲ ਸਕੀ ਹੈ?
ਬਿਲਕੁਲ ਨਵਜੋਤ, ਜੇਕਰ ਇਸ ਗੱਲ ਤੇ ਆਪਾਂ ਆਈਏ ਤਾਂ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਐਸਐਸਪੀ ਸਾਹਿਬ ਦਾ ਆਉਣਾ, ਤਾਂ ਕਹਿ ਸਕਦੇ ਹਾਂ ਕਿ ਕੋਈ ਨਾ ਕੋਈ ਉੱਥੇ ਐਨਕਾਊਂਟਰ ਜਿਸ ਤਰੀਕੇ ਨਾਲ ਉੱਥੇ ਚੱਲ ਰਿਹਾ ਸੀਗਾ ਤੇ ਉੱਥੇ ਕਹਿ ਸਕਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਅਮਰੀ ਨੂੰ ਉਹ ਇਹ ਵੀ ਹੋ ਸਕਦਾ ਕਿ ਉਹਨੂੰ ਗੋਲੀ ਲੱਗੀ ਹੋਵੇ। ਤਾਂ ਮੌਕੇ ਦੇ ਹਾਲਾਤ ਵੇਖਣ ਵਾਸਤੇ ਐਸਐਸਪੀ ਸਾਹਿਬ ਪਹੁੰਚੇ ਹੋਣ, ਕਿਉਂਕਿ ਮੀਡੀਆ ਨੂੰ ਹਾਲੇ ਤੱਕ ਅੱਗੇ ਜਾਣ ਦੀ ਜੋ ਅਨੁਮਤੀ ਨਹੀਂ ਮਿਲੀ। ਤਾਂ ਜਿਸ ਤਰੀਕੇ ਦੇ ਨਾਲ ਮੀਡੀਆ ਦੇ ਨਾਲ ਗੱਲਬਾਤ ਵੀ ਹੁਣ ਥੋੜੀ ਦੇਰ ਦੇ ਵਿੱਚ ਐਸਐਸਪੀ ਸਾਹਿਬ ਕਰਨਗੇ, ਤਾਂ ਇਹ ਸਾਰੀ ਚੀਜ਼ ਦੀ ਜੋ ਇਮੇਜ ਹੈ, ਕੱਲੀ ਕੱਲੀ ਇਮੇਜ ਉਹ ਕਲੀਅਰ ਜੋ ਹੋ ਸਕੇਗੀ।
ਅਕਸ਼ੇ, ਕਿਸ ਮਾਮਲੇ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਕੁਝ ਜਾਣਕਾਰੀ ਮਿਲ ਸਕੀ ਹੈ? ਕਿਸ ਮਾਮਲੇ ਦੇ ਵਿੱਚ ਰਿਕਵਰੀ ਕਰਵਾਉਣ ਲਈ ਇੱਥੇ ਪੁਲਿਸ ਲੈ ਕੇ ਆਈ ਸੀ ਨਹਿਰ ਦੇ ਕੰਢੇ?
ਨਵਜੋਤ, ਇਹ ਚੀਜ਼ ਦੇ ਉੱਤੇ ਇਹ ਚੀਜ਼ ਦੇ ਜ਼ਰੂਰ ਆਪਾਂ ਪੁਸ਼ਟੀ ਕਰ ਰਹੇ ਹਾਂ, ਪਰ ਇਹ ਹੈ ਕਿ ਹਾਲੇ ਤੱਕ ਪੰਜਾਬ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਜੋ ਮੀਡੀਆ ਅੱਗੇ ਗੱਲ ਨਹੀਂ ਰੱਖੀ ਗਈ, ਕਿਉਂਕਿ ਅੰਮ੍ਰਿਤਪਾਲ ਸਿੰਘ ਅਮਰੀ ਨੂੰ ਲੈ ਕੇ ਜੋ ਕਹਿਣਾ ਕਿ ਇੱਕ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਦਾ ਹਥਿਆਰ ਖੋਹ ਕੇ ਤਾਂ ਪੁਲਿਸ ਮੁਲਾਜ਼ਮ ਉੱਤੇ ਚਲਾ ਦੇਣਾ, ਤਾਂ ਇਹ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇੱਕ ਸਿਕਿਉਰਿਟੀ ਦੇ ਵਿੱਚ ਢਿੱਲ ਦਿਖਾਈ ਦਿੰਦੀ ਹੈ, ਕਿਉਂਕਿ ਇੱਕ ਮੁਲਾਜ਼ਮ ਨਹੀਂ ਸੀਗਾ ਉਹਦੇ ਨਾਲ, ਕਾਫੀ ਜ਼ਿਆਦਾ ਮੁਲਾਜ਼ਮ ਸੀਗੇ ਉਹਦੇ ਨਾਲ। ਤਾਂ ਇਸੇ ਤਰੀਕੇ ਦੇ ਨਾਲ ਉਹ ਰਿਵਾਲਵਰ ਖੋਹ ਕੇ ਤੇ ਉਹ ਮੁਲਾਜ਼ਮਾਂ ਉੱਤੇ ਚਲਾ ਦੇਣਾ, ਤਾਂ ਇਹ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਕੋਈ ਮਿਲੀ ਭੁਗਤ ਵੀ ਹੋ ਸਕਦੀ ਹੈ ਮੁਲਾਜ਼ਮ ਦੀ। ਤਾਂ ਇਹ ਚੀਜ਼ਾਂ ਸਾਰੀਆਂ ਕਲੀਅਰ ਹੋਣੀਆਂ ਐਵੇਂ, ਤਾਂ ਜੋ ਵੀ ਇਨਕੁਆਇਰੀ ਨਿਕਲੇਗੀ, ਜੋ ਐਸਐਸਪੀ ਸਾਹਿਬ ਵੱਲੋਂ ਇਸ ਚੀਜ਼ ਉੱਤੇ ਜੋ ਧਿਆਨ ਦਿੱਤਾ ਜਾਏਗਾ, ਤਾਂ ਉਸ ਤੋਂ ਬਾਅਦ ਜ਼ਰੂਰ ਮੀਡੀਆ ਦੇ ਨਾਲ ਸਾਰੀ ਗੱਲਬਾਤ ਰੱਖੀ ਜਾਏਗੀ।
ਤਾਂ ਉੱਚ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ ਅਕਸ਼ੇ?
ਜੀ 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 ਨਵਜੋਤ।
ਠੀਕ ਹੈ। ਜੀ, ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣਾ ਇਹ ਨਜ਼ਰ ਬਣਾਈ ਰੱਖੋ, ਤੁਹਾਨੂੰ ਜਲਦ ਅਪਡੇਟ ਹੋਰ ਵੀ ਲਵਾਂਗੇ ਆਪਾਂ। ਤਾਂ ਸੋ ਇਸ ਵੇਲੇ ਦੀ ਵੱਡੀ ਖਬਰ, ਜੰਡਿਆਲਾ ਗੁਰੂ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਹੈ। ਪੰਜਾਬ ਪੁਲਿਸ ਨੇ ਵੱਡਾ ਐਨਕਾਊਂਟਰ ਕੀਤਾ ਹੈ। ਲਗਾਤਾਰ ਪੰਜਾਬ ਪੁਲਿਸ ਐਨਕਾਊਂਟਰ ਕਰ ਰਹੀ ਹੈ ਮਾੜੇ ਅਨਸਰਾਂ ਦਾ, ਮਾੜੇ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਲਗਾਤਾਰ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਹੁਣ ਵੱਡੀ ਖਬਰ ਜੰਡਿਆਲਾ ਗੁਰੂ ਦੇ ਵਿੱਚੋਂ ਆ ਰਹੀ ਹੈ। ਜੰਡਿਆਲਾ ਗੁਰੂ ਦੇ ਵਿੱਚ ਨਾਮੀ ਗੈਂਗਸਟਰ ਦਾ ਐਨਕਾਊਂਟਰ ਕੀਤਾ। ਇੱਥੇ ਪੰਜਾਬ ਪੁਲਿਸ ਗੈਂਗਸਟਰ ਨੂੰ ਲੈ ਕੇ ਆਈ ਸੀ ਰਿਕਵਰੀ ਕਰਵਾਉਣ ਲਈ। ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੇ ਮਾਮਲੇ 'ਚ ਗ੍ਰਿਫਤਾਰੀ ਹੋਈ ਸੀ। ਨਹਿਰ ਦੇ ਕੰਢੇ ਲੈ ਕੇ ਆਉਂਦੀ ਹੈ ਪੰਜਾਬ ਪੁਲਿਸ ਇੱਥੇ ਰਿਕਵਰੀ ਕਰਵਾਉਣ ਲਈ। ਇਸੇ ਦੌਰਾਨ ਇਹ ਗੈਂਗਸਟਰ ਪੰਜਾਬ ਪੁਲਿਸ ਦੇ ਕੋਲੋਂ ਰਿਵਾਲਵਰ ਖੋਹ ਲੈਂਦਾ ਹੈ, ਮੁਲਾਜ਼ਮ ਦੇ ਕੋਲੋਂ ਰਿਵਾਲਵਰ ਖੋਹ ਲੈਂਦਾ ਹੈ ਤੇ ਪੁਲਿਸ ਟੀਮ ਤੇ ਫਾਇਰਿੰਗ ਕਰ ਦਿੰਦਾ ਹੈ। ਪੁਲਿਸ ਟੀਮ ਵੀ ਫਿਰ ਜਵਾਬੀ ਕਾਰਵਾਈ ਕਰਦੀ ਹੈ, ਦੋਵੇਂ ਪਾਸਿਓਂ ਗੋਲੀਆਂ ਚੱਲਦੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਐਨਕਾਊਂਟਰ ਦੇ ਵਿੱਚ ਗੈਂਗਸਟਰ ਢੇਰ ਹੋ ਗਿਆ ਹੈ। ਅੰਮ੍ਰਿਤਪਾਲ ਸਿੰਘ ਅਮਰੀਜ਼ ਦਾ ਨਾਂ ਦੱਸਿਆ ਜਾ ਰਿਹਾ ਹੈ। ਮੋਸਟ ਵਾਂਟਡ ਇੱਕ ਗੈਂਗਸਟਰ ਸੀ, ਸ਼ਾਤਰ ਇੱਕ ਗੈਂਗਸਟਰ ਸੀਗਾ, ਜਿਸ ਨੂੰ ਕਿ ਜੰਡਿਆਲਾ ਗੁਰੂ ਦੇ ਵਿੱਚ ਪੁਲਿਸ ਟੀਮ ਲੈ ਕੇ ਪਹੁੰਚਦੀ ਹੈ, ਜਿੱਥੇ ਇਹ ਗੈਂਗਸਟਰ ਪੁਲਿਸ ਟੀਮ ਦਾ ਰਿਵਾਲਵਰ ਖੋਹ ਲੈਂਦਾ ਹੈ, ਪੁਲਿਸ ਟੀਮ ਤੇ ਫਾਇਰਿੰਗ ਕਰ ਦਿੰਦਾ ਹੈ। ਇਸ ਐਨਕਾਊਂਟਰ ਦੇ ਵਿੱਚ ਜ਼ਖਮੀ ਹੋ ਗਿਆ ਹੈ, ਪੁਲਿਸ ਮੁਲਾਜ਼ਮ ਵੀ ਇੱਕ ਜ਼ਖਮੀ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਐਨਕਾਊਂਟਰ ਦੇ ਵਿੱਚ ਢੇਰ ਹੋ ਗਿਆ ਹੈ, ਅਜੇ ਇਸ ਦੀ ਪੁਸ਼ਟੀ ਨਹੀਂ ਹੋਈ ਹੈ, ਪਰ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਛਾਣਬੀਨ ਕਰ ਰਹੇ ਨੇ। ਇਹ ਮੌਕੇ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇਹੀ ਉਹ ਨਹਿਰ ਹੈ ਜਿੱਥੇ ਗੈਂਗਸਟਰ ਨੂੰ ਪੁਲਿਸ ਟੀਮ ਲੈ ਕੇ ਆਈ ਸੀ। ਇਸ ਨਹਿਰ ਦੇ ਕੰਢੇ ਰਿਕਵਰੀ ਕਰਵਾਉਣੀ ਸੀ। ਇੱਥੇ ਗੈਂਗਸਟਰ ਪਹੁੰਚਦਾ ਹੈ, ਪੁਲਿਸ ਟੀਮ ਦਾ, ਪੁਲਿਸ ਮੁਲਾਜ਼ਮ ਦਾ ਰਿਵਾਲਵਰ ਖੋਹ ਲੈਂਦਾ ਹੈ ਤਾਂ ਉਸ ਫਾਇਰਿੰਗ ਕਰ ਦਿੰਦਾ ਹੈ। ਇਸ ਐਨਕਾਊਂਟਰ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਇੱਕ ਜ਼ਖਮੀ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੇ ਮਾਮਲੇ 'ਚ ਗ੍ਰਿਫਤਾਰੀ ਹੋਈ ਸੀ, ਜਿਸ ਤੋਂ ਬਾਅਦ ਰਿਕਵਰੀ ਲਈ ਪੁਲਿਸ ਟੀਮ ਇਸ ਗੈਂਗਸਟਰ ਨੂੰ ਨਹਿਰ ਦੇ ਕੰਢੇ ਲੈ ਕੇ ਪਹੁੰਚੀ ਸੀ, ਜਿੱਥੋਂ ਰਿਕਵਰੀ ਕਰਨੀ ਸੀ। ਇਹ ਗੈਂਗਸਟਰ ਪੁਲਿਸ ਮੁਲਾਜ਼ਮ ਦਾ ਪਿਸਟਲ ਖੋਹੰਦਾ ਹੈ, ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦਾ ਹੈ, ਗੋਲੀਆਂ ਚਲਾ ਦਿੰਦਾ ਹੈ। ਫਿਰ ਪੁਲਿਸ ਟੀਮ ਵੀ ਹਰਕਤ 'ਚ ਆਉਂਦੀ ਹੈ, ਜਵਾਬੀ ਕਾਰਵਾਈ ਕਰਦੀ ਹੈ, ਗੋਲੀਆਂ ਚਲਾਉਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਐਨਕਾਊਂਟਰ ਦੇ ਵਿੱਚ ਗੈਂਗਸਟਰ ਢੇਰ ਹੋ ਗਿਆ ਹੈ, ਪਰ ਅਜੇ ਇਸ ਦੀ ਪੁਸ਼ਟੀ ਨਹੀਂ ਹੋਈ। ਜਲਦ ਤੁਹਾਨੂੰ ਮੌਕੇ ਦੀਆਂ ਹੋਰ ਤਸਵੀਰਾਂ ਵੀ ਦਿਖਾਵਾਂਗੇ, ਪਰ ਇਹ ਪਹਿਲੀ ਤਸਵੀਰ ਜਿੱਥੇ ਐਨਕਾਊਂਟਰ ਹੋਇਆ ਗੈਂਗਸਟਰ ਦਾ, ਇਹ ਪਹਿਲੀ ਤਸਵੀਰ ਦੇਖ ਸਕਦੇ ਹੋ। ਸਕੋਰਪੀਓ ਗੱਡੀ ਖੜੀ ਹੈ ਨਹਿਰ ਦੇ ਕੰਢੇ। ਇਹ ਪੂਰੇ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ। ਗੈਂਗਸਟਰ ਨੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਪੁਲਿਸ ਟੀਮ ਤੇ ਫਾਇਰਿੰਗ ਕੀਤੀ, ਪੁਲਿਸ ਟੀਮ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ।
ਤਾਂ ਇਸ ਇਨਕਾਊਂਟਰ ਦੇ ਵਿੱਚ ਗੈਂਗਸਟਰ ਅੰਮ੍ਰਿਤਪਾਲ ਢੇਰ ਹੋ ਗਿਆ ਹੈ। amritsar ਦੇ ਵਿੱਚ ਇਹ ਵੱਡਾ ਇਨਕਾਊਂਟਰ ਹੋਇਆ ਹੈ। ਜੰਡਿਆਲਾ ਗੁਰੂ ਦੇ ਵਿੱਚ ਮੁਕਾਬਲਾ ਹੋਇਆ ਹੈ। ਗੈਂਗਸਟਰ ਨੇ ਰਿਵਾਲਵਰ ਖੋਹ ਕੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ। ਵੱਡਾ ਇਨਕਾਊਂਟਰ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਿਛਲੇ ਦਿਨਾਂ ਤੋਂ ਪੰਜਾਬ ਪੁਲਿਸ ਮਾੜੇ ਅਨਸਰਾਂ ਤੇ ਸ਼ਿਕੰਜਾ ਕੱਸਦੀ ਨਜ਼ਰ ਆ ਰਹੀ ਹੈ। ਲਗਾਤਾਰ ਮਾਛੀਵਾੜਾ ਦੇ ਵਿੱਚ ਵੀ ਇਨਕਾਊਂਟਰ ਹੋਇਆ ਸੀ, ਜ਼ੀਰਕਪੁਰ ਦੇ ਵਿੱਚ ਵੀ ਇਨਕਾਊਂਟਰ ਹੋਇਆ ਸੀ, ਲਗਾਤਾਰ ਇਨਕਾਊਂਟਰ। ਇਹ ਤਸਵੀਰਾਂ ਮੌਕੇ ਦੀਆਂ, ਇਹ ਤਸਵੀਰਾਂ ਮੌਕੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਵੱਡੇ ਅਫਸਰ ਮੌਕੇ ਤੇ ਮੌਜੂਦ ਨੇ, ਪਹੁੰਚ ਚੁੱਕੇ ਨੇ। ਇਹ ਉਹੀ ਨਹਿਰ ਹੈ, ਨਹਿਰ ਦਾ ਉਹੀ ਕੰਢਾ ਹੈ ਜਿੱਥੇ ਇਸ ਪੂਰੇ ਇਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ। ਦੇਖ ਸਕਦੇ ਹੋ ਤੜਕਸਾਰ ਦਾ ਸਮਾਂ ਜਿੱਥੇ ਇਹ ਇਨਕਾਊਂਟਰ ਹੁੰਦਾ ਹੈ। ਪੁਲਿਸ ਟੀਮ ਰਿਕਵਰੀ ਲਈ ਇਸ ਗੈਂਗਸਟਰ ਨੂੰ ਲੈ ਕੇ ਪਹੁੰਚਦੀ ਹੈ। ਇਹ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ। ਵੱਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ। ਲਾਈਵ ਤਸਵੀਰਾਂ, ਸਵੇਰੇ ਸਵੇਰੇ ਵੱਡਾ ਇਨਕਾਊਂਟਰ, ਨਾਮੀ ਗੈਂਗਸਟਰ ਨੂੰ ਢੇਰ ਕਰ ਦਿੱਤਾ ਹੈ ਪੁਲਿਸ ਅਧਿਕਾਰੀ।